ਸਾਤ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਅੱਜ ਇਸ ਪਰਿਵਾਰ ਨੂੰ ਇਸ ਕਠਨ ਕੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਕੜੀ ਤੇ ਇਸ ਮੁੰਡੇ ਦਾ ਨਾਮ ਸੀ ਲੈਸਨੈਕ ਆਪਰੇਟਰ ਸੁਖਪ੍ਰੀਤ ਸਿੰਘ ਇਹਦੀ ਜੁੰਡ ਸੀ 581 ਲਾਈਟ ਰਾਈਡਿੰਗ ਚੜ੍ਹਦੀ ਕਲਾ ਜਿਹੜੀ ਕਿ ਅੱਜ ਕੱਲ ਬਲੌਂਗ ਕਰਦਾ ਸਮਾਰੀ ਤੇ ਸਰ ਕਿੰਨੀ ਕੁ ਉਮਰ ਸੀ ਇਹਦੀ ਇਹਦੀ ਉਮਰ ਸੀ ਆਪਣੇ ਮੇ 33 26 26 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ ਜਿੰਨਾ ਦਾ ਤੁਸੀਂ ਕਹਿ ਲੋ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ ਇੰਨਾ ਅੱਛਾ ਮੁੰਡਾ ਸੀ ਸਾਡੀ ਪਲਟਰਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਛੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇ ਸਰ ਕਿੰਨੇ ਸਾਲ ਪਹਿਲਾਂ ਫਰਤੀ ਆ ਇਹ ਇਹ ਸਾਰਾ ਅਜ ਤੋਂ ਮੇਰੇ ਖਾਲ ਸਾਤ-ਅੱਠ ਸਾਲ ਨੌਕਰੀ ਹੈ ਦੀ ਮੁੰਡੇ ਦੀ ਹਾਂਜੀ 3-4 ਸਾਲ ਸਰ ਕੀ ਕਰਨਾ ਹੈ ਕਾਰਨ ਸਾਰੇ ਅਜ ਤੋਂ ਪਹਿਲਾਂ ਤੂੰ 5-7 ਦਿਨ ਪਹਿਲਾਂ ਮੈਂ ਵੀ ਐਕਚੁਅਲੀ ਦੋ ਸਾਲ ਪਹਿਲਾਂ ਫੌਜ ਚ ਰਿਟਾਇਰ ਹੋਇਆ ਮੇਰੇ ਅੰਦਰ ਹੀ ਮੁੰਡਾ ਸਾਡੀ ਜੋਣ ਦੇ ਵਿੱਚ ਆਇਆ ਔਰ ਇਹ ਅੱਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਪਲਟਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਸੁੱਟੀ ਘਰ ਆ ਕੇ ਇਹਨੂੰ ਕੋਈ ਹਾਰਟ ਐਟੈਕ ਵਗੈਰਾ ਹੋਇਆ ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ ਸਿਵਲ ਲੈਣ ਤੋਂ ਬਾਅਦ ਉਹਨਾ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ ਉਸ ਤੋਂ ਬਾਅਦ ਇਹਨੂੰ ਅਮਰਸਰ ਦੇ ਵਿੱਚ ਫਾਰਵਰਡ ਕੀਤਾ ਗਿਆ ਉੱਥੇ ਜਾ ਕੇ ਇਹਨੂੰ ਇਹਨੂੰ ਡੈਥ ਗੋਸਟ ਕਰਦੇ ਨੇ ਇਹ ਸਰ ਵਿਆਹ ਕਿ ਕਵਾਰਾ ਸੀ ਇਹ ਵਿਆਹ ਸੀ ਸਰ ਕੀ ਬੱਚੇ ਕਿੰਨੇ ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸਾਲ ਦਾ 6 ਮਹੀਨੇ ਦਾ ਹਾਂਜੀ ਹਾਂ ਤੇ ਸਰ ਅੱਜ ਸਰਕਾਰੀ ਸਨਮਾਨਨਾ ਨੇ ਕੀਤਾ ਗਿਆ ਅੰਤਿਮ ਸੰਸਕਾਰ ਜੀ ਦਾ ਹਾਂਜੀ ਅੱਜ ਅੱਜ ਦਾ ਅੰਤਮ ਸੰਸਕਾਰ ਹੈ ਅੱਜ ਤੋਂ 2 ਦਿਨ ਪਹਿਲਾਂ ਦੇ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਿਮ ਸੰਸਕਾਰ ਕੀਤਾ ਗਿਆ ਇਹਦਾ ਨਾਮ ਸੁਖਪ੍ਰੀਤ ਸਿੰਘ ਸੀਗਾ ਤੇ ਇਸ ਵੇਰੇ ਉੱਠਿਆ ਵਾ ਉੱਠਣ ਦੇ ਬਾਅਦ ਚ ਇਹਨੇ ਚਾਹ ਪਾਣੀ ਪੀਤਾ ਵਾ ਉਦੋਂ ਬਾਅਦ ਦੇ ਵਿੱਚ ਇਹਨੇ ਇਹੇ ਦਰਦ ਹੋਈ ਆ ਦਰਦ ਹੋਈ ਆ ਇਕਦਮ ਤੇ ਇਹਨੂੰ ਜਿਹੜਾ ਉਹ ਲੈ ਗਿਆ ਸਿਵਲ ਹਸਪੀਟਲ ਫਟਾਫਟ ਬਹੁਤ ਜਲਦੀ ਤੇ ਡੇਰ ਬਾਬਾ ਬਣਾਉਣੇ ਕਰਤੇ ਦੇ ਰਬਾ ਬਾਬਾ ਨਾਨਕ ਵਾਲਿਆਂ ਨੇ ਯਾਤਰਾ ਕਰਤਾ ਵਾ ਅੰਮ੍ਰਿਤਸਰ ਲੈ ਜਾ ਮਿਲਟਰੀ ਦਾ ਬੰਦਾ ਮਿਲਟਰੀ ਅਫਸਰ ਲੈ ਗਿਆ ਮਿਲਟਰੀ ਅਫਸਰ ਲੈ ਗਿਆ ਉੱਥੇ ਜਾ ਕੇ ਉਹਨਾਂ ਨੇ ਪੀਸੀ ਜੀ ਵਗੈਰਾ ਸਭ ਕੁਝ ਕੀਤਾ ਵਾ ਉਹਦੇ ਬਾਅਦ ਉਹਨਾਂ ਡੈਥ ਤੇ ਕਲੀਅਰ ਕਰਤਾ ਇਹ ਸਰ ਜਿਹੜੇ ਢਿਲ ਮੱਠ ਜਿਹੜੀ ਇਹ ਕਿੰਨੇ ਤਰੀਕ ਨੂੰ ਆਇਆ ਤੇ ਡੈਥ ਕਿੰਨੇ ਤਰੀਕ ਇਹ ਢਿਲ ਮੱਠ ਤੋਂ ਕੋਈ ਹੋਈ ਨਹੀਂ ਸੀ ਬੜਾ ਨਰੋ ਬੰਦਾ ਸੀਗਾ ਇਹ ਇੱਥਾਂ ਛੁੱਟੀ ਆਇਆ ਵਾ ਮੇਰੇ ਖਿਆਲ 19 ਤਰੀਕ ਨੂੰ ਆਇਆ ਹੈ ਕਿੱਥੇ ਪੋਸਟਿੰਗ ਕਿੱਥੇ ਸੀ ਇਹਦੀ ਪੋਸਟ ਹੈ ਮੀਸਾ ਮਨੀਆ ਮਨੀਪੁਰ ਦੇ ਲਾਗੇ ਹਾਂਜੀ 581 ਫੀਲਡ ਰੈਜਿਮੈਂਟ ਹੈ ਵੇਕ ਵਰੇ ਹਾਂਜੀ ਵੈਕ ਵਰੇ ਆ ਸੀਗਾ ਕਿੰਨੇ ਬੱਚਾ ਇਹਦਾ 9 10 ਮਹੀਨੇ ਦਾ ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਪਰਿਵਾਰ ਦੇ ਪਿੱਛੇ ਦੇਖ ਭੈਣ ਆ ਇੱਕ ਮਾਂ ਇੱਕ ਭਰਾ ਵਾ ਭਰਾ ਵਾ ਤੇ ਅੱਜ ਸਰਕਾਰ ਦੀ ਮਤਲਬ ਸਨਮਾਨਨਾ ਦੇ ਸੰਸਕਾਰ ਹੋਇਆ ਜੀ ਹਾਂਜੀ ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਜੁੰਟ ਦੇ ਦੀ ਜੁੰਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ ਉਹ ਉਥੇ ਐਮ ਐਚ ਆਗੇ ਸੀ ਉਦੋਂ ਜੀਸੇ ਸਾਹਿਬਾਨ ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਆ ਵੇਖੀ ਆਣ ਕੇ ਕਰਵਾਈ ਆ ਕਰਵਾਇਆ ਤੋਂ ਘਰ ਤੱਕ ਵੀ ਉਹਨਾਂ ਨੇ ਡੈੱਡ ਬਾਡੀ ਤੱਕ ਪੋਸਟਮਾਰਟਮ ਵੀ ਉਹਨਾਂ ਨੇ ਆਪ ਹੀ ਕਰਵਾਇਆ ਵਾ ਤੇ ਘਰ ਵੀ ਛੱਡ ਕੇ ਨਾਲ ਸਰਕਾਰ ਵੀ ਉਹਨਾਂ ਨੇ ਸਰਕਾਰੀ ਸਲਮਾਨਾਂ ਦੇ ਨਾਲ ਜਿਹੜਾ ਉਹ ਕਰਵਾਇਆ ਵਾ ਇਸ ਬੱਚੇ ਦਾ ਜਦ ਇਹ ਆ ਵੀ ਉਤੋਂ ਆਇਆ 4-5 ਮਹੀਨੇ 6 ਮਹੀਨੇ ਦੇ ਬਾਅਦ ਛੁੱਟੇ ਥੱਲੇ ਆਣ ਕੇ ਪਤਾ ਨਹੀਂ ਇਹਨੂੰ ਠੰਡ ਨਹੀਂ ਬਰਦਾਸ਼ਤ ਜਾਂ ਉੱਥੇ ਠੰਡ ਜ਼ਿਆਦਾ ਸੀ ਥੱਲੇ ਆਣ ਕੇ ਇਟੀ ਕਰਨ ਬਣਿਆ ਇਹਦੇ ਬਜੇ ਸੀ ਕਸ਼ਮੀਰ ਕਹਿੰਦੇ ਹੁਣ ਉੱਥੇ ਗਲੇਸ਼ੀਅਰ ਕਟਿਆ ਨਾ ਗਲੇਸ਼ੀਅਰ ਹੀ ਕਟਿਆ ਉੱਥੇ